ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਿੱਕੋਸਰਾਏ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਘਰ ਦੇ ਵਿੱਚ ਪਸ਼ੂ ਵਿਖਾਉਣੇ ਆ। ਤਿੰਨ ਗਾਵਾਂ ਆ ਕੁਝ ਵੀਰ ਜੀ ਉਹਨਾਂ ਨੇ ਜਿਹੜੀਆਂ ਘਰੇ ਰੱਖੀਆਂ ਤੇ ਆ ਸਾਰੀਆਂ ਮੱਝਾਂ ਹੀ ਆ। ਤੇ ਗੱਲਬਾਤ ਹੁਣ ਕਰਦੇ ਆ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਆ ਗੱਭਣ ਗਾਂ ਵਿਕਾਊ ਆ ਜਿਹੜੀ ਜਰਸੀ 'ਚ ਆ, ਜਰਸੀ ਸਾਹੀਵਾਲ ਕਰੋਸ ਆ ਤੇ ਚੰਗੇ ਦੁੱਧ ਵਾਲੀ ਵੀਰ ਜੀ ਹੁਣੀ ਦੱਸਦੇ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਬਾਕੀ ਗੱਭਣ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਜੀ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਜਗਰੂਪ ਸਿੰਘ ਜੀ, ਪਿੰਡ ਨਿੱਕੋ ਸਰਾਏ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
8872596101।
ਠੀਕ ਹੈ। ਤੇ ਆਪਣਾ ਜਿਹੜਾ ਮਤਲਬ ਕਠਿਆਲਾ ਤੇ ਨਿੱਕੋ ਸਰਾਏ ਆਮੋ ਸਾਹਮਣੇ ਦੋਵੇਂ ਪਿੰਡ ਹੈ ਹਨਾ, ਇੱਕ ਪਾਸੇ ਕਠਿਆਲਾ ਤੇ ਇੱਕ ਪਾਸੇ ਨਿੱਕੋ ਸਰਾਏ।
ਆਮੋ ਸਾਹਮਣੇ ਜੀ, ਹਾਂਜੀ। 10 ਕਿਲੋਮੀਟਰ ਡੇਰਾ ਬਾਬਾ ਨਾਨਕ ਤੇ 10 ਕਿਲੋਮੀਟਰ ਫਤਿਹਗੜ੍ਹ ਚੂੜੀਆਂ, ਸੈਂਟਰ 'ਚ ਜੀ।
ਠੀਕ ਹੈ। ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8872596101।
ਠੀਕ ਹੈ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ ਹਾਂਜੀ, ਘਰ ਦੇ ਜੀ।
ਤੇ ਇਹ ਵੇਚ ਕਿਉਂ ਦੇਣੀ ਗਾਂ, ਕਿਉਂ ਵੇਚ ਦੇਣੀ ਜੇ?
ਇਹ ਡੰਗਰ ਜ਼ਿਆਦਾ ਹੋਣ ਕਰਕੇ ਜਿਉਂ ਜਿਉਂ ਨਾ ਤਿਆਰ ਹੋਈ ਗਏ ਤੇ ਉਹ ਦੇਈ ਜਾਣੇ ਜੀ।
ਅੱਛਾ, ਠੀਕ ਹੈ। ਤੇ ਜਿਸ ਤਰ੍ਹਾਂ ਤੁਸੀਂ ਦੱਸਣ ਦੇ ਸੀ ਵੀ ਸਾਂਭਣ ਵਾਲੇ ਹੈਗੇ ਤੁਸੀਂ ਇਕੱਲੇ, ਤੇ ਆ ਮੱਝਾਂ ਵੀ ਆ ਕੋਈ,
ਲੇਬਰ ਦੀ ਪ੍ਰੋਬਲਮ ਆ। ਹਾਂਜੀ ਹਾਂਜੀ ਹਾਂਜੀ, ਜਿਉਂ ਜਿਉਂ ਤਿਆਰ ਹੋਈ ਗਈਆਂ ਜਿਉਂ ਜਿਉਂ।
ਆ ਸਾਰੀਆਂ ਮੱਝਾਂ ਵਾ, ਤੇ ਇਹ ਵੀ ਫਿਰ ਇਕੱਲੇ ਜਾਣੇ ਤੋਂ ਸਾਂਭਣੀਆਂ ਔਖੀਆਂ ਹੋ ਜਾਂਦੀਆਂ, ਤੇ ਗਾਵਾਂ ਵੀ ਆ। ਤੇ ਫਿਰ ਜਿਸ ਤਰ੍ਹਾਂ ਮਤਲਬ ਤਿਆਰ ਹੋਈ ਗਈਆਂ ਤੇ ਹੌਲੇ ਕਰੀ ਜਾਣੇ ਤੇ ਹੌਲੇ ਕਰ ਦੇਣੇ ਹਨਾ।
ਹਾਂਜੀ, ਵਿੱਚ ਛਾਂਟਾਂਗੇ। ਹਾਂਜੀ ਹਾਂਜੀ।
ਤੇ ਚਲੋ ਫਿਰ ਆਹੀ ਦਿਖਾਈਏ ਆਪਾਂ। ਆ ਥਣ ਦੇਖ ਸਕਦੇ ਜੀ, ਬਾਕੀ ਚੰਗਾ ਖੁੱਲਾ ਹਵਾਨਾ ਤਿਆਰ ਕਰਨ ਦੀ ਆ। ਆਹ ਦੇਖ ਸਕਦੇ ਥਣ ਦੇ ਲਾਗੇ ਤੋਂ। ਕਿੰਨਾ ਕੁ ਖੜਦੀ ਟਾਈਮ ਵੀਰ ਜੀ ਹੈ?
ਟਾਈਮ ਨੇ 10 ਤੋਂ 15 ਦਿਨ ਲਾਏ ਨੇ ਜੀ।
ਅੱਛਾ, ਜੇ 10 ਦਿਨ ਇਹਨੇ ਲੈ ਜਾਣੇ ਆ ਤੇ ਚੰਗਾ ਭਰੂਗੀ ਅਜੇ ਹਨਾ।
ਪੂਰਾ ਪੂਰਾ, ਹਾਂਜੀ।
ਕਿੰਨਾ ਕੁ ਦੁੱਧ ਚੋਇਆ ਪਿਛਲੇ ਸੂਏ?
ਇਹ 22 ਲੀਟਰ ਚੋਇਆ ਜੀ।
ਅੱਛਾ, ਹੱਥੀਂ ਚੋਇਆ ਦੁੱਧ 22 ਲੀਟਰ।
ਹਾਂਜੀ, ਹੱਥੀਂ ਚੋਇਆ 22 ਲੀਟਰ ਜੀ।
ਠੀਕ। ਸੂਆ ਕਿੰਨਾ ਸੂਣਾ ਇਹਨੇ?
ਸੂਆ ਤੀਜਾ ਸੂਣਾ ਜੀ ਐਤਕੀ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਵਾ। ਤੇ ਦੂਸਰੇ ਸੂਏ ਜਿਹੜਾ 22 ਲੀਟਰ ਦੁੱਧ ਚੋਇਆ, ਤੇ ਯਾਰ ਕੀ ਕਿੰਨਾ ਕੁ ਚੋਈ ਜਾਊਗੀ?
22 ਲੀਟਰ ਚੋਇਆ, 22 ਤੋਂ ਪਲੱਸ ਚੋਇਆ ਕਿ ਸੇਵਾ ਚੰਗੀ ਕੀਤੀ ਹੈ।
ਨਾਲੇ ਹੁਣ ਤੇ ਮੌਸਮ ਵੀ ਦੁੱਧ ਵਾਲਾ ਆ।
ਹਾਂਜੀ, ਮੌਸਮ ਦੁੱਧ ਵਾਲਾ, ਪੱਠਾ ਪੁੱਠਾ ਤੁਰ ਪਿਆ ਹੁਣ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਹਾਂਜੀ,
ਚਲੋ ਖੋਲੋ ਹਾਂ ਫਿਰ ਤੋਰੀਏ। ਤੀਸਰਾ ਸੂਆ ਜਿਹੜਾ ਇਹਨੇ ਸੂਣਾ, ਜਰਸੀ 'ਚ ਆ, ਚੰਗੀ ਜੰਮੀ ਪਲੀ ਆ, ਤਰ੍ਹਾਂ ਰਾਜੀ ਪੂਰੀ ਆ। ਲੈ ਜਾਓ ਕਰੀ ਅੰਦਰ ਨੂੰ, ਉੱਥੋਂ ਅੰਦਰੋਂ ਘੁਮਾ ਲਿਓ।
ਉਹ ਇੱਥੇ ਬੈਠਣਾ ਔਖਾ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ,
ਵੀਰ ਜੀ ਹੋਣੀ ਕਹਿੰਦੇ ਵੀ ਜਿੱਦਣ ਇਹ ਤਿਆਰ ਹੁੰਦੀ ਆ, ਲੈ ਜਾਓ ਉੱਥੇ ਬਾਹਰ ਬੰਨ ਦਿਓ ਇਹਨੂੰ, ਵੀ ਜਿੱਦਣ ਤਿਆਰ ਹੁੰਦੀ ਆ ਤੇ ਬਹਿਣਾ ਤੁਰਨਾ ਔਖਾ ਹੋ ਜਾਂਦਾ ਇਹਨੂੰ। ਬਾਕੀ ਇਹ ਆ ਵੀ ਚਲੋ ਹੁਣ ਕੋਈ ਵੀਰ ਲੈ ਜਾਊਗਾ ਤੇ ਓਨੇ ਦਿਨਾਂ ਨੂੰ ਘਰੇ ਜਾ ਕੇ ਜੀ ਲਾ ਜਾਊਗੀ ਪੂਰਾ, ਤੇ ਨਾਲੇ ਫਿਰ ਪਸ਼ੂ ਸੂ ਵੀ ਵਧੀਆ ਪੈਂਦਾ ਵਾ।
ਇੱਕ ਪਾਸੇ 2.5 ਲੱਖ ਵਾਲੀ ਮੱਝ ਬੰਨ੍ਹ ਲਓ ਤੇ ਇੱਕ ਪਾਸੇ ਇਹ ਬੰਨ੍ਹ ਲਓ।
ਅੱਛਾ।
ਹਾਂਜੀ।
ਠੀਕ ਹੈ ਜੀ।
6 ਫੈਟ ਹੁੰਦੀ ਜੀ।
6 ਫੈਟ।
ਹਾਂਜੀ।
ਮਤਲਬ ਮੱਝਾਂ ਦੇ ਮੁਕਾਬਲੇ ਹੀ ਦੁੱਧ ਆ ਅੱਗੇ।
ਮੱਝਾਂ ਦੇ ਮੁਕਾਬਲੇ ਦੁੱਧ ਹੈ ਜੀ।
ਇਹ ਆ ਵੀ ਚਲੋ ਕੱਦ ਵੀ ਇਹਦਾ ਜਰਸੀਆਂ ਵਰਗਾ ਆ।
ਹਾਂਜੀ।
ਇਹ ਜੰਮੀ ਪਲੀ ਪੂਰੀ ਆ, ਉਤਰਾ ਇਹ ਆ ਵੀ ਨਿੱਗਰ ਆ। ਹਾਂ, ਦੇਖ ਸਕਦੇ ਚਿਹਰਾ ਵੀ ਇਹਦਾ ਚੰਗੀ ਤਰ੍ਹਾਂ। ਉਤਰਾ ਠੰਡੀ ਸੀਲ ਆ ਪੂਰੀ?
ਠੰਡੀ ਸੀਲ, ਠੰਡੀ ਸੀਲ। ਜੇ ਕੋਈ ਵੀਰ ਸਾਈ ਪਾ ਦੇਗਾ ਤੇ ਸਵਾ ਕੇ ਦੇ ਦਾਂਗੇ, ਦੁੱਧ ਤੇ ਚਾੜ ਕੇ ਦੇਵਾਂਗੇ।
ਹਾਂਜੀ। ਅੱਛਾ।
ਹਾਂਜੀ, ਗਰੰਟੀ।
ਅੱਛਾ, ਦੁੱਧ ਚਵਾ ਕੇ ਦੇ ਦੋਗੇ?
ਹਾਂਜੀ, ਦੁੱਧ ਚਵਾ ਕੇ ਦੇਵਾਂਗੇ।
ਠੀਕ ਹੈ। ਤੇ ਬਾਕੀ ਚਲੋ ਇਹ ਆ ਵੀ ਚਲੋ ਬਾਕੀ ਇਹ ਆ ਵੀ ਹੁਣ ਕੋਈ ਲੈ ਜਾਊਗਾ ਤੇ ਆਪੇ ਆਪਣੇ ਘਰੇ ਆਪਣੇ ਹਿਸਾਬ ਨਾਲ ਸਾਂਭ ਕਰ ਲੂਗਾ।
ਬਸ ਬਸ, ਆਪਣੀ ਸਾਂਭ ਕਰ ਲੇਗਾ ਹੋਰ। ਬਾਕੀ ਅਸੀਂ ਇਹਨੂੰ ਸਭ ਕੁਝ ਸਾਂਭ ਕੀਤੀ ਹੈ ਜੀ।
ਅੱਛਾ ਜੀ।
ਦੋ ਇਹਨੂੰ ਬੋਰੀਆਂ ਫੀਡ ਦੀਆਂ ਪਾਈਆਂ ਜੀ।
ਅੱਛਾ।
ਤੇ ਕੁਛ ਘਿਓ ਵਿਚਾਰੇ ਆਪਣੇ ਕੋਲ।
ਠੀਕ, ਮਤਲਬ ਕਿ ਜੋ ਸੇਵਾ ਕਰਨੀ ਚਾਹੀਦੀ ਆ ਉਹ ਤੁਸੀਂ ਕੀਤੀ ਆ ਕਿ?
ਉਹ ਹੀ ਕਰਤੀ ਹੈ, ਬਾਕੀ ਲੋੜ ਨਹੀਂ ਇਹਨੂੰ ਕੋਈ ਕਰਨ ਦੀ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਕੁ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਇਹਦਾ ਵੇਖ ਲਓ, ਤੁਹਾਡੇ ਹਿਸਾਬ ਨਾਲ ਤੁਸੀਂ ਰੋਜ਼ ਵੀਡੀਓ ਬਣਾਉਂਦੇ ਜੀ।
ਜਾਇਜ਼ ਜੀ ਗੱਲ ਕਰਦੇ, ਇਹ ਵੀ ਚਲੋ ਗਾਂ ਵੀ ਕਿਸੇ ਨੇ ਖੜਨੀ ਆ, ਕੋਈ 2-4 ਦਿਨ ਅਜੇ ਸਾਂਭਣੀ ਵੀ ਆ।
ਮੁੱਲ ਤੇ 65,000 ਕਰਦੇ ਜੀ।
ਅੱਛਾ।
ਬਾਕੀ ਮੌਕੇ ਤੇ ਛੋਟ ਹੋ ਜਾਏਗੀ।
ਅੱਛਾ, ਮਾਣ ਤਾਨ ਕਰ ਦੋਗੇ ਖੁੱਲ੍ਹਾ ਹੀ?
ਕਰਦਾਂ ਕਰਦਾਂ।
ਕੋਈ ਫੋਨ ਲਾਵੇ ਇੱਕ ਵਾਰੀ ਬਸ ਹਨਾ, ਵੀ ਖਾਲੀ ਨਹੀਂ ਮੋੜਨਾ ਕਿ ਵੇਚ ਦੇਣੀ ਆ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਹੌਲੇ ਕਰਨੇ ਆ।
ਹਾਂਜੀ, ਜ਼ਰੂਰ ਜੀ, ਜ਼ਰੂਰ, ਹਾਂਜੀ। ਜ਼ਰੂਰ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਕੋਈ ਵੀਰ ਆ ਲਾਵੇ ਫੋਨ ਤੇ ਗਾਂ ਦੇ ਹਿਸਾਬ ਨਾਲ ਮੁੱਲ ਲਾਵੇ ਹਨਾ।
ਹਾਂਜੀ ਵੀਰ।
ਠੀਕ ਹੈ ਜੀ।
ਬਾਕੀ ਵੇਖ ਚਾਖ ਕੇ ਪਰਖ ਕਰਕੇ ਫਿਰ ਰੇਟ ਲਾਵੇ।
ਠੀਕ ਹੈ ਜੀ।
ਹਾਂਜੀ, ਦੁੱਧ ਦੀ ਗਰੰਟੀ ਹੋਏਗੀ ਜੀ।
ਠੀਕ ਹੈ ਜੀ। ਬਾਕੀ ਚਲੋ ਮੁੱਲ ਤੇ ਸਾਰੇ ਵੀਰਾਂ ਨੇ ਕਰਨਾ ਹੀ ਹੁੰਦਾ ਵਾ। ਬਾਕੀ ਕੋਈ ਵੀਰ ਫੋਨ ਲਾਵੇ ਤਾਂ ਸੌਦਾ ਤੇ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੇ ਜੀ।